96 ਕਰੋੜ ਜਦੋਂ ਰਵਾਲ ਨੂੰ ਵੀ ਗੁਰੂ ਸਾਹਿਬ ਨੇ ਫਿਰ ਇਹ ਬਚਨ ਕੀਤੇ ਤੇ ਰਵਾਲ ਨੂੰ ਗੁਰੂ ਸਾਹਿਬ ਨੇ ਕਿਹਾ ਵੀ ਸਮਾਂ ਆਏਗਾ, ਇੰਨਾ ਘੋਰ ਕਲਯੁਗ ਵਰਤੇਗਾ ਕਿ ਕਿਸੇ ਕਿਸਮ ਦੇ ਕੋਈ ਸਾਕ ਸੰਬੰਧ ਨਹੀਂ ਰਹਿਣਗੇ। ਮੰਦਰਾਂ 'ਚ ਬੈਠ ਕੇ ਪੁਜਾਰੀ ਸ਼ਰਾਬਾਂ ਪੀਣਗੇ, ਮੀਟ ਖਾਣਗੇ, ਘਰ ਘਰ ਕੰਜਰੀ ਨੱਚੇਗੀ। ਉਸ ਵਕਤ ਫਿਰ ਕਲਯੁਗ ਦਾ ਖਾਤਮਾ ਹੋਏਗਾ, ਜਿਸ 'ਚ ਦੱਸਿਆ ਕਿ ਨੌ ਨੇਜੇ ਪਾਣੀ ਧਰਤੀ ਦੇ ਵਿੱਚ ਆਏਗਾ। ਇੱਕ ਨੇਜਾ 9 ਫੁੱਟ ਦਾ ਹੁੰਦਾ ਹੈ, 81 ਫੁੱਟ ਪਾਣੀ ਧਰਤੀ ਦੇ ਵਿੱਚ ਆਏਗਾ, ਜਿਸ ਦੇ ਨਾਲ ਦੁਨੀਆ ਦਾ ਖਾਤਮਾ ਦੱਸਿਆ ਹੈ। ਜਿਸ 'ਚ ਦੱਸਿਆ ਕਿ ਮਾਝਾ ਮਲੀਆ ਦੁਆਬਾ ਦਲੀਆ, ਜਿਹੜਾ ਮਾਝੇ ਦਾ ਇਲਾਕਾ ਮਲੀਆ ਮਲੇਟ ਹੋ ਜਾਏਗਾ, ਦੁਆਬਾ ਦਲੀਆ ਵਾਂਗੂ ਦਲ ਫੜ ਹੋ ਜਾਏਗਾ, ਪੀਸਿਆ ਜਾਏਗਾ। ਉਸ ਵਕਤ ਫਿਰ Rewalsar ਦੀ ਧਰਤੀ ਨੂੰ ਗੁਰੂ ਸਾਹਿਬ ਦਾ ਵਾਰ ਹੈ ਕਿ 12 ਕੋਹ ਤੇ ਦੀਵਾ ਜਗੇਗਾ, ਜਿਹਦੀ ਲੌ ਤੇ ਕੋਈ ਗੁਰ ਕਾ ਪਿਆਰਾ ਸਿੱਖ ਜਿਸ ਨੇ ਭਜਨ ਬੰਦਗੀ ਕੀਤੀ ਹੋਈ ਹੋਏਗੀ, ਉਸੇ ਨੂੰ ਉਸ ਭਿਆਨਕ ਸਮੇਂ ਦਾ ਪਤਾ ਲੱਗੇਗਾ। ਤੇ ਜਿਹੜਾ ਰਣਜੀਤ ਨਗਾਰਾ ਗੁਰੂ ਸਾਹਿਬ ਜੰਗਾਂ ਯੁੱਧਾਂ ਦੇ ਵਿੱਚ ਵਰਤਦੇ ਰਹੇ, ਉਹ ਵੀ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਅਲੋਪ ਦੱਸਿਆ ਗਿਆ ਹੈ। ਤੇ ਉਹਦੇ ਬਾਰੇ ਵਿੱਚ ਵੀ ਗੁਰੂ ਸਾਹਿਬ ਦੇ ਬਚਨ ਹੈਗੇ ਕਿ ਜਦੋਂ ਉਹ ਸਮਾਂ ਆਏਗਾ, ਉਹ ਆਪਣੇ ਆਪ ਕੁਦਰਤੀ ਤੌਰ ਤੇ ਵੱਜੇਗਾ। ਰਣਜੀਤ ਨਗਾਰੇ ਦੀ ਥਾਪ ਤੇ, ਤੇ ਜਿਹੜਾ 12 ਕੋਹ ਤੇ ਦੀਵਾ ਜਗੇਗਾ, ਉਹਦੀ ਲੌ ਤੇ ਹੀ ਜਿਹਦੀ ਬੰਦਗੀ ਹੋਏਗੀ, ਉਸੇ ਨੂੰ ਉਸ ਭਿਆਨਕ ਸਮੇਂ ਦਾ ਪਤਾ ਲੱਗੇਗਾ, ਜਿਹੜਾ ਬਚੇਗਾ। ਇਹ ਰਵਾਲ ਰਿਸ਼ੀ ਦੇ ਨਾਲ ਗੁਰੂ ਸਾਹਿਬ ਦੇ ਬਚਨ ਵਿਲਾਸ ਹੋਏ। ਫਿਰ ਰਵਾਲ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਜਾ, ਅਸੀਂ ਤੈਨੂੰ ਇਹੋ ਜਿਹਾ ਰਾਜ ਦੇ ਕੇ ਜਾ ਰਹੇ ਹਾਂ ਜਿਹੜਾ ਰਹਿੰਦੀ ਦੁਨੀਆ ਤੇਰੇ ਨਾਂ ਤੇ ਰਹੇਗਾ। ਕਿਉਂਕਿ ਰਵਾਲ ਰਿਸ਼ੀ ਦੀ ਜਿਹੜੀ ਭਗਤੀ ਸੀ, ਹੋਰ ਕੋਈ ਇੱਛਾ ਨਹੀਂ ਸੀਗੀ, ਸਿਰਫ ਰਾਜ ਭਾਗ ਦੀ ਇੱਛਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ Rewalsar Sahib ਦੇ, ਜਿੱਥੇ 1701 ਈਸਵੀ ਵਿੱਚ ਮਾਤਾ ਸੁੰਦਰ ਕੌਰ ਜੀ, ਮਾਤਾ ਜੀਤੋ ਜੀ, ਮਾਤਾ ਗੁਜਰ ਕੌਰ ਜੀ ਇਸ ਅਸਥਾਨ ਦੇ ਉੱਤੇ ਵਿਸਾਖ ਦੇ 1701 ਈਸਵੀ ਵਿੱਚ ਸਿੰਘ ਅਤੇ ਸਾਹਿਬਜ਼ਾਦਿਆਂ ਸਮੇਤ ਇਸ ਧਰਤੀ ਦੇ ਉੱਤੇ ਆਪਣੇ ਚਰਨ ਪਾਏ ਸੀਗੇ। ਤੇ ਇਸ ਧਰਤੀ ਦੇ ਉੱਤੇ ਅਜਿਹੀਆਂ ਇਤਿਹਾਸਕ ਦੇ ਨਾਲ ਜੋੜਨ ਵਾਲੀਆਂ ਗੱਲਾਂ ਅੱਜ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਇਹ ਮੰਡੀ ਤੋਂ 24 ਕਿਲੋਮੀਟਰ ਦੂਰੀ ਦੇ ਉੱਤੇ ਜਿਹੜਾ ਆ ਇਹ ਇਤਿਹਾਸਿਕ ਗੁਰਦੁਆਰਾ ਹੈ। ਇਹਨਾਂ ਦੇ ਗੁਰਦੁਆਰਾ ਦੇ ਮੈਨੇਜਰ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਆ ਆਪਾਂ ਕਰਨ ਦੀ ਕੋਸ਼ਿਸ਼ ਕਰਦੇ ਨੇ। ਸਾਡੇ ਨਾਲ ਮੌਜੂਦ ਨੇ ਜਸਪਾਲ ਸਿੰਘ ਜੀ, ਮੈਨੇਜਰ ਗੁਰਦੁਆਰਾ Rewalsar Sahib. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਕੀ ਕਹਿਣਾ ਚਾਹੁੰਦੇ ਹੋ, ਗੁਰਦੁਆਰੇ ਸਾਹਿਬ ਦੇ ਕੀ ਇਤਿਹਾਸ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸਥਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਤਿਹਾਸਿਕ ਸਥਾਨ ਹੈ। ਜਦੋਂ ਔਰੰਗਜ਼ੇਬ ਹਿੰਦੁਸਤਾਨ ਤੇ ਜ਼ੁਲਮ ਅਤਿਆਚਾਰ ਕਰ ਰਿਹਾ ਸੀ, ਉਸ ਵਕਤ ਔਰੰਗਜ਼ੇਬ ਨੇ 22 ਧਾਰ ਦੇ ਜਿਹੜੇ ਪਹਾੜੀ ਰਾਜੇ ਸੀ, ਇਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਜਾਂ ਮੁਰਦਾ ਫੜ ਕੇ ਮੇਰੇ ਹਵਾਲੇ ਕਰ ਦਿਓਗੇ, ਤੁਹਾਡੀਆਂ ਰਿਆਸਤਾਂ ਹਮੇਸ਼ਾ ਲਈ ਆਜ਼ਾਦ ਕਰ ਦੇਵਾਂਗਾ, ਜਿਹੜਾ ਟੈਕਸ ਲੈਂਦਾ ਸਦਾ ਵਾਸਤੇ ਮਾਫ ਕਰ ਦੇਵਾਂਗਾ।
ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਨੂੰ ਇਸ ਸਥਾਨ ਤੇ ਧੋਖੇ ਨਾਲ ਬੁਲਾਇਆ। ਬਿਲਾਸਪੁਰ ਦੇ ਰਾਜੇ ਭੀਮ ਚੰਦ ਦੇ ਵਜ਼ੀਰ ਪਰਮਾਨੰਦ ਰਾਹੀਂ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਸੁਨੇਹਾ ਪੱਤਰ ਭੇਜਿਆ ਕਿ ਸਾਡੇ ਪਹਾੜਾਂ ਦੇ ਵਿੱਚ ਇੱਕ ਇਹੋ ਜਿਹਾ ਸਥਾਨ ਹੈ ਜਿੱਥੇ ਕਿ ਹਰ ਸਾਲ ਵਿਸਾਖੀ ਦਾ ਮੇਲਾ ਭਰਦਾ ਹੈ। ਆਪ ਜੀ ਵੀ ਆਓ, ਦਰਸ਼ਨ ਦਿਓ, ਅਸੀਂ ਆਪਸ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰਾਂਗੇ ਔਰੰਗਜ਼ੇਬ ਦੇ ਨਾਲ ਟੱਕਰ ਲੈਣ ਲਈ। ਰਾਜਿਆਂ ਨੇ ਸੋਚਿਆ ਸੀ ਕਿ ਗੁਰੂ ਸਾਹਿਬ ਇਕੱਲੇ ਆਉਣਗੇ ਜਾਂ ਪੰਜ ਸੱਤ ਸਿੰਘ ਨਾਲ ਹੋਣਗੇ, ਅਸੀਂ ਆਸਾਨੀ ਨਾਲ ਕੈਦ ਕਰਕੇ ਔਰੰਗਜ਼ੇਬ ਦੇ ਹਵਾਲੇ ਕਰ ਦੇਵਾਂਗੇ। ਸੋ ਇਸ ਜਗ੍ਹਾ ਨੂੰ ਇਸ ਕਰਕੇ ਵੀ ਚੁਣਿਆ ਸੀ ਰਾਜਿਆਂ ਨੇ ਕਿਉਂਕਿ ਇਹ ਚਾਰੇ ਪਾਸਿਓਂ ਪਹਾੜੀਆਂ ਨਾਲ ਘਿਰਿਆ ਹੋਇਆ ਹੈ, ਪੂਰੀ ਘੇਰਾਬੰਦੀ ਬਣੀ ਹੋਈ ਹੈ, ਘੱਟ ਫੌਜ ਦੇ ਨਾਲ ਕਿਸੇ ਤੇ ਵੀ ਹਮਲਾ ਕਰਕੇ ਕਿਸੇ ਨੂੰ ਜਿਹੜਾ ਹੈ ਬੰਦੀ ਬਣਾਇਆ ਜਾ ਸਕਦਾ ਸੀਗਾ। ਇੱਕੋ ਹੀ ਰਸਤਾ ਆਉਣ ਜਾਣ ਵਾਸਤੇ ਸੀਗਾ। ਪਰ ਗੁਰੂ ਸਾਹਿਬ ਜਾਣੀ ਜਾਣ ਸਨ, ਉਹਨਾਂ ਨੇ ਆਣ ਸਵੀਕਾਰ ਕਰ ਲਿਆ। 1701 ਦੀ ਵਿਸਾਖੀ ਵਾਲੇ ਦਿਨ ਸਮੇਤ ਪਰਿਵਾਰ 500 ਸਿੰਘ ਘੋੜਸਵਾਰ ਤਿਆਰ ਬਰ ਤਿਆਰ ਨਾਲ ਲੈ ਕੇ ਗੁਰੂ ਸਾਹਿਬ ਇਸ ਸਥਾਨ ਤੇ ਪਹੁੰਚੇ। ਜਦੋਂ ਰਾਜਿਆਂ ਨੇ ਦੇਖਿਆ ਕਿ ਗੁਰੂ ਸਾਹਿਬ ਤੇ ਪੂਰੀ ਤਿਆਰੀ ਨਾਲ ਆਏ ਨੇ, ਤੇ ਕਈ ਰਾਜੇ ਵਿੱਚੋਂ ਨੱਠਣ ਲੱਗੇ, ਕਿਉਂਕਿ ਡਰਦੇ ਤਾਂ ਪਹਿਲੇ ਵੀ ਸੀਗੇ ਗੁਰੂ ਸਾਹਿਬ ਤੋਂ, ਕਿਉਂਕਿ ਜੰਗ ਤੇ ਕੋਈ ਗੁਰੂ ਸਾਹਿਬ ਨੇ ਕੋਈ ਹਾਰੀ ਨਹੀਂ ਸੀਗੀ। ਪਰ ਜਦੋਂ ਨੱਠਣ ਲੱਗੇ ਤੇ ਗੁਰੂ ਸਾਹਿਬ ਨੇ ਫਿਰ ਰਾਜਿਆਂ ਨੂੰ ਕਿਹਾ, ਭਾਈ ਜਿਸ ਕਾਰਜ ਵਾਸਤੇ ਤੁਸੀਂ ਸਾਨੂੰ ਬੁਲਾਇਆ ਸੀ, ਆਓ ਅਸੀਂ ਆਪਸ ਵਿੱਚ ਬੈਠ ਕੇ ਵਿਚਾਰ ਵਟਾਂਦਰਾ ਕਰਦੇ ਹਾਂ। ਤੇ ਗੁਰੂ ਸਾਹਿਬ ਨੇ ਅੰਮ੍ਰਿਤ ਦਾ ਬਾਟਾ ਵੀ ਇਸ ਸਥਾਨ ਤੇ 1701 ਦੀ ਵਿਸਾਖੀ ਵਾਲੇ ਦਿਨ ਤਿਆਰ ਕੀਤਾ ਤੇ ਰਾਜਿਆਂ ਨੂੰ ਕਿਹਾ ਕਿ ਇਸ ਅੰਮ੍ਰਿਤ ਦੇ ਵਿੱਚ ਇੰਨੀ ਤਾਕਤ ਹੈ, ਤੁਸੀਂ 1.25 ਲੱਖ ਦੇ ਨਾਲ ਕੱਲਾ ਕੱਲਾ ਟਾਕਰਾ ਕਰ ਸਕਦੇ ਹੋ। ਰਾਜੇ ਕਹਿਣ ਲੱਗੇ, ਅਸੀਂ ਤੇ ਉੱਚੀ ਜਾਤਾਂ ਦੇ ਰਾਜਪੂਤ ਰਾਣੇ ਆਂ, ਨੀਵੀਂ ਜਾਤਾਂ ਦੇ ਵਿੱਚ ਬਹਿ ਕੇ ਅੰਮ੍ਰਿਤ ਨਹੀਂ ਛਕ ਸਕਦੇ। ਜੇ ਸਾਡੇ ਵਾਸਤੇ ਵੱਖਰਾ ਬਾਟਾ ਅੰਮ੍ਰਿਤ ਦਾ ਤਿਆਰ ਕਰੋਗੇ ਤਾਂ ਅਸੀਂ ਅੰਮ੍ਰਿਤ ਛਕਾਂਗੇ। ਗੁਰੂ ਸਾਹਿਬ ਨੇ ਕਿਹਾ, ਭਾਈ ਸਾਡਾ ਤੇ ਮਿਸ਼ਨ ਇੱਕ ਸੰਗਤ ਇੱਕ ਪੰਗਤ ਦਾ ਹੈ, ਜਿਸ ਨੂੰ ਲੋੜ ਹੈ ਛਕੇ, ਜਿਸ ਨੂੰ ਨਹੀਂ ਲੋੜ ਨਾ ਛਕੇ। ਜਿਸ 'ਚ ਕੁਛ ਇੱਕ ਰਾਜੇ ਜਿਹੜੇ ਸੀਗੇ ਪਹਿਲੇ ਤੋਂ ਹੀ ਗੁਰੂ ਘਰ ਦੇ ਸ਼ਰਧਾਲੂ ਰਹੇ, ਜਿਵੇਂ ਮੰਡੀ ਦਾ ਰਾਜਾ, ਚੰਬੇ ਦਾ ਰਾਜਾ, ਨਾਹਣ ਦਾ ਰਾਜਾ, ਇੱਦਾਂ ਕੁਛ ਇੱਕ ਰਾਜੇ ਜਿਹੜੇ ਸੀਗੇ ਉਹ ਪਹਿਲੇ ਤੋਂ ਸ਼ਰਧਾਲੂ ਸੀਗੇ। ਜਿਵੇਂ ਮੰਡੀ ਵਾਲਾ ਰਾਜਾ ਸੀਗਾ, ਇਹਦਾ ਇਤਿਹਾਸ ਜਿਹੜਾ ਥੋੜ੍ਹਾ ਲੰਬਾ ਚਲਿਆ ਜਾਂਦਾ, ਮੈਂ ਸੰਖੇਪ 'ਚ ਆਪ ਜੀ ਨੂੰ ਸੁਣਾਵਾਂਗਾ, ਕਿਉਂਕਿ ਮੰਡੀ ਵਾਲੇ ਰਾਜੇ ਦਾ ਜਿਹੜਾ ਪਿਛੋਕੜ ਸੀਗਾ, ਜਿਹਦਾ ਪਰਿਵਾਰ ਸੀ, ਉਹ ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਤੋਂ ਹੀ ਗੁਰੂ ਘਰ ਦਾ ਸ਼ਰਧਾਲੂ ਰਿਹਾ ਹੈ। ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਦੇ ਵਿੱਚ ਭਾਈ ਸਾਵਣ ਮੱਲ ਜੀ ਹੋਏ, ਜਿਹੜੇ ਕਿ ਧਰਮ ਪ੍ਰਚਾਰ ਹਿੱਤ ਮੰਡੀ ਆਏ ਸਨ, ਤੇ ਉਹਨਾਂ ਦਾ ਇਤਿਹਾਸ ਜੁੜ ਜਾਂਦਾ ਜਾ ਕੇ ਬੁਢਲਾਡੇ ਦੇ ਲਾਗੇ ਸਥਾਨ ਹੈ ਗੁਰਦੁਆਰਾ ਸੱਚ ਨਸੱਚ, ਜਿੱਥੇ ਕਿ ਗੁਰੂ ਅਮਰਦਾਸ ਮਹਾਰਾਜ ਦੀ ਖੜਾਉਂ ਪਈ ਹੈ। ਉੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਕੋਈ ਜਮਾਂਦਰੂ ਹਲਕਾ ਨਹੀਂ ਹੋਣਾ ਚਾਹੀਦਾ ਕਿਸੇ ਨੂੰ, ਜਿਹੜਾ ਬਾਅਦ 'ਚ ਕਿਸੇ ਨੂੰ ਹਲਕਾ ਹੋ ਜਾਂਦਾ ਹੈ ਤੇ ਉਹ ਖੜਾਉਂ ਮੱਥੇ ਨਾਲ ਲਾ ਕੇ ਉੱਥੇ ਠੀਕ ਹੋ ਜਾਂਦਾ ਹੈ, ਮਹਾਰਾਜ ਦਾ ਬਾਹਰ ਹੈ ਉੱਥੇ। ਸੋ ਤੇ ਉਸ ਤੋਂ ਬਾਅਦ ਜਿਹੜੇ ਗੁਰੂ ਅਰਜਨ ਦੇਵ ਮਹਾਰਾਜ ਦੇ ਸਮੇਂ ਦੇ ਵਿੱਚ ਭਾਈ ਕਲਿਆਣਾ ਜੀ ਹੋਏ, ਉਹ ਵੀ ਮੰਡੀ ਆਏ। ਜਿੰਨੀ ਵੀ ਦਰਬਾਰ ਸਾਹਿਬ ਜਿਹੜੀ ਲੱਕੜ ਲੱਗੀ ਹੈ, ਉਹ ਮੰਡੀ ਵਾਲੇ ਰਾਜੇ ਨੇ ਸੇਵਾ ਕੀਤੀ ਹੈ। ਤੇ ਮੰਡੀ ਤੋਂ ਲੱਕੜ ਜਿਹੜੀ ਹੈ ਦਰਿਆ ਬਿਆਸ ਦੇ ਰਾਹੀਂ ਘਾਲ ਪਾ ਕੇ ਤੇ ਉੱਥੇ ਜਾਂਦੀ ਸੀਗੀ, ਗੋਇੰਦਵਾਲ ਸਾਹਿਬ ਤੋਂ ਨਿਕਲਦੀ ਸੀਗੀ ਸਾਰੀ।
ਸੋ ਭਾਈ ਜੀ ਕਲਿਆਣਾ ਜੀ ਵੀ ਮੰਡੀ ਆਏ, ਉਹਨਾਂ ਦਾ ਇਤਿਹਾਸ ਜੁੜ ਜਾਂਦਾ ਹੈ ਦਰਬਾਰ ਸਾਹਿਬ ਦੇ ਨਾਲ। ਸਥਾਨ ਹੈ ਗੁਰਦੁਆਰਾ ਗੁਰੂ ਕਾ ਬਾਗ, ਜਿੱਥੇ ਕਿ ਮੰਡੀ ਵਾਲੇ ਰਾਜੇ ਦਾ ਜਿਹੜਾ ਜਨਮ ਗੁਰੂ ਸਾਹਿਬ ਨੇ, ਰਾਜਾ ਹਰੀਸੈਨ ਹੋਇਆ ਹੈ, ਉਹਦਾ ਜਨਮ ਜਿਹੜਾ ਗੁਰੂ ਸਾਹਿਬ ਨੇ ਸੁਪਨੇ ਦੇ ਵਿੱਚ ਹੀ ਕੱਟ ਦਿੱਤਾ ਸੀਗਾ। ਸੋ ਇਸ ਕਰਕੇ ਮੰਡੀ ਵਾਲੇ ਰਾਜੇ ਦਾ ਪਰਿਵਾਰ ਜਿਹੜਾ ਗੁਰੂ ਘਰ ਦਾ ਪਹਿਲੇ ਤੋਂ ਸ਼ਰਧਾਲੂ ਰਿਹਾ ਹੈ ਤੇ ਇਹ ਜਿਹੜਾ ਸਥਾਨ ਸੀਗਾ, ਇਹ ਵੀ ਮੰਡੀ ਵਾਲੇ ਰਾਜੇ ਦੀ ਰਿਆਸਤ ਦੇ ਵਿੱਚ ਹੀ ਆਉਂਦਾ ਸੀ। ਸੋ ਮੰਡੀ ਵਾਲੇ ਰਾਜੇ ਨੇ ਗੁਰੂ ਸਾਹਿਬ ਦਾ ਇੱਥੇ ਪਹੁੰਚਣ ਤੇ ਚੰਗੀ ਆਓ ਭਗਤ ਸੇਵਾ ਕੀਤੀ ਤੇ ਜਿਹੜਾ ਚੰਬੇ ਦਾ ਰਾਜਾ ਸੀ, ਉਸ ਦੀ ਬੇਟੀ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਪਦਮਾਵਤੀ ਦੱਸਿਆ ਗਿਆ ਹੈ, ਉਹ ਬਹੁਤ ਵਿਦਵਾਨ ਹੋਈ ਹੈ। ਉਸ ਨੂੰ ਆਪਣੀ ਵਿੱਦਿਆ ਤੇ ਹੰਕਾਰ ਸੀ, ਆਪਣੇ ਤੋਂ ਅੱਗੇ ਮੰਨਦੀ ਨਹੀਂ ਸੀਗੀ ਤੇ ਉਸਨੇ ਆਪਣੇ ਪਿਤਾ ਤੋਂ ਆਗਿਆ ਲਈ, ਕਹਿੰਦੀ ਮੈਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨੇ, ਪਰ ਕਹਿੰਦੀ ਇੱਕ ਸਵਾਲ ਪੁੱਛਾਂਗੀ, ਜੇ ਉਹ ਸਵਾਲ ਦਾ ਜਵਾਬ ਗੁਰੂ ਸਾਹਿਬ ਦੇ ਦੇਣਗੇ ਤੇ ਮੈਂ ਸਮਝਾਂਗੀ ਕਿ ਪੂਰਨ ਸਤਿਗੁਰ ਨੇ। ਉਸਨੇ ਫਿਰ ਫਾਰਸੀ ਦੀਆਂ ਚੰਦ ਲਾਈਨਾਂ ਕਵਿਤਾ ਰੂਪ ਦੇ ਵਿੱਚ ਲਿਖ ਕੇ ਆਪਣੀ ਦਾਸੀ ਦੇ ਹੱਥ ਦੇ ਵਿੱਚ ਗੁਰੂ ਸਾਹਿਬ ਨੂੰ ਭੇਜੀਆਂ ਤੇ ਗੁਰੂ ਸਾਹਿਬ ਨੇ ਉਹਦਾ ਜਵਾਬ ਉਸੇ ਵਕਤ ਉਸੇ ਹੱਥ ਵਾਪਸ ਭੇਜ ਦਿੱਤਾ। ਜਦੋਂ ਜਵਾਬ ਸੁਣ ਕੇ ਸੰਤੁਸ਼ਟ ਹੋ ਗਈ, ਆ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਡਿੱਗ ਪਈ, ਬੇਨਤੀ ਕੀਤੀ ਕਿ ਮੈਨੂੰ ਵੀ ਅੰਮ੍ਰਿਤ ਛਕਾਓ। ਫਿਰ ਉਸ ਨੂੰ ਅੰਮ੍ਰਿਤ ਛਕਾਇਆ ਗਿਆ। ਉਸ ਦਾ ਨਾਮ ਫਿਰ ਪਦਮਾਵਤੀ ਤੋਂ ਅੰਮ੍ਰਿਤ ਕੌਰ ਰੱਖਿਆ ਗਿਆ। ਇੱਕ ਮਹੀਨਾ ਗੁਰੂ ਸਾਹਿਬ ਇਸ ਸਥਾਨ ਤੇ ਰੁਕੇ, ਤਕਰੀਬਨ 32 ਕੁ ਦਿਨ ਦਾ ਸਮਾਂ ਬਣਦਾ ਹੈ। ਤਿੰਨਾਂ ਧਰਮਾਂ ਦਾ ਸਾਂਝਾ ਸਥਾਨ ਹੈ, ਹਿੰਦੂ ਧਰਮ ਦਾ, ਸਿੱਖ ਧਰਮ ਦਾ ਤੇ ਬੁੱਧ ਧਰਮ ਦਾ। ਹਿੰਦੂ ਧਰਮ ਦਾ ਬ੍ਰਹਮਾ ਦਾ ਪੁੱਤਰ ਲੋਮਸ਼ ਰਿਸ਼ੀ ਹੋਏ, ਉਹਨਾਂ ਦਾ ਵੀ ਤਪ ਸਥਾਨ ਹੈ। ਸਾਹਮਣੇ ਝੀਲ ਦੇ ਕੰਢੇ ਮੰਦਿਰ ਬਣਿਆ, ਲੋਮਸ਼ ਰਿਸ਼ੀ ਮੰਦਿਰ। ਬੁੱਧ
ਮੈਂ ਇੱਕ ਵਾਰੀ ਕੈਮਰਾਮੈਨ ਨੂੰ ਤਸਵੀਰਾਂ ਦਿਖਾ ਦਿਓ ਬਾਬਾ ਜੀ, ਆਜੋ ਨਾਲ ਨਾਲ ਤਸਵੀਰਾਂ ਦਿਖਾ ਦਿਓ ਕਿ ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੁੱਧ ਧਰਮ ਦਾ ਜਿਹੜਾ ਉਹ ਮੰਦਿਰ ਆ। ਤੇ ਕੀ ਇਤਿਹਾਸ ਹੈ ਬਾਬਾ ਜੀ ਇਹਨਾਂ ਦਾ?
ਬੁੱਧ ਧਰਮ ਦੇ ਮਹਾਤਮਾ ਬੁੱਧ ਤੋਂ ਬਾਅਦ ਇਹਨਾਂ ਦੇ ਗੁਰੂ ਗੁਰੂ ਪਦਮ ਸੰਭਵ ਹੋਏ, ਜਿਹਨੂੰ ਕਿ ਸੈਕੰਡ ਬੁੱਧਾ ਵੀ ਕਹਿੰਦੇ ਆ, ਤੇ ਇਹਨਾਂ ਦਾ ਵੀ ਇਹ ਤਪ ਸਥਾਨ ਹੈ। ਸੋ ਇਸ ਕਰਕੇ ਇਤਿਹਾਸ ਦੇ ਵਿੱਚ ਇਹਦਾ ਜੇ ਪਹਿਲੇ ਤਿੰਨ ਧਰਮਾਂ ਦਾ ਸਾਂਝਾ ਸਥਾਨ ਹੋਣ ਕਰਕੇ ਇਹਨੂੰ ਤ੍ਰਿਵੇਣੀ ਵੀ ਕਹਿੰਦੇ ਆ। ਜਿਹੜੀ ਇਹ ਝੀਲ ਹੈ ਪੁਰਾਤਨ ਹੈ, ਬਹੁਤ ਪੁਰਾਤਨ ਹੈ। ਨਾ ਤੇ ਇਹਦੀ ਅੱਜ ਤੱਕ ਡੂੰਘਾਈ ਦਾ ਪਤਾ ਨਹੀਂ ਹੈਗਾ ਕਿ ਕਿੰਨੀ ਡੂੰਘੀ ਹੈ ਤੇ ਨਾ ਹੀ ਇਹ ਪਤਾ ਹੈ ਕਿ ਕਦੋਂ ਦੀ ਬਣੀ ਹੈ, ਕੁਦਰਤੀ ਤੌਰ ਤੇ ਬਣੀ ਹੈ। ਹਰ ਧਰਮ ਦੇ ਆਪਣੇ ਆਪਣੇ ਵਿਚਾਰ ਹੈਗੇ ਹੈ। ਬੁੱਧ ਧਰਮ ਵਾਲੇ ਕਹਿੰਦੇ ਕਿ ਇਹਨਾਂ ਦੇ ਗੁਰੂ ਦੇ ਮੁਤਾਬਕ ਬਣੀ ਹੈ, ਪਰ ਇਹਦਾ ਕੋਈ ਪੂਰਾ ਉਹ ਨਹੀਂ ਹੈਗਾ ਕਿ
ਇਤਿਹਾਸ ਕਿਤੇ ਸਿਰਜਦਾ ਨਹੀਂ ਹੈਗਾ। ਹਾਂ। ਬਲਕਿ ਉਹ ਵੈਸੇ ਉਹ ਜਿਹੜੀ ਲੇਕ ਹੈਗੀ ਆ, ਉਹਦਾ ਤਲਾ ਨਹੀਂ ਹੈਗਾ, ਐਵੇਂ ਕਿਹਾ ਜਾਂਦਾ ਹੈ ਕਿ ਜਾਂ ਇਤਿਹਾਸ ਵਾਕਈ ਕਹਿੰਦੇ ਨੇ।
ਹਾਂਜੀ, ਹਾਂਜੀ। ਬਿਲਕੁਲ। ਬਿਲਕੁਲ। ਤੇ ਇਸ ਦੇ ਬਾਰੇ ਚ ਕੁਝ ਇਤਿਹਾਸਕਾਰਾਂ ਨੇ ਲਿਖਿਆ ਕਿ ਇਹ 'ਚ ਪੱਥਰ ਤਰਦੇ ਸਨ। ਪੱਥਰ ਤਾਂ ਨਹੀਂ ਸੀਗੇ, ਕਾਨਿਆਂ ਦੇ ਵੱਡੇ ਵੱਡੇ ਬੇੜੇ ਜਿਹੇ ਬਣੇ ਹੋਏ ਸੀ, ਕੁਦਰਤੀ ਤੌਰ ਤੇ ਵੱਡੇ ਵੱਡੇ ਬੂਟੇ ਜਿਹੇ ਲੱਗੇ ਸੀਗੇ, ਜਿਹਦਾ ਇੰਜ ਜਾਪਦਾ ਸੀ ਜਿਵੇਂ ਪੂਰੀ ਪਹਾੜੀਆਂ ਵਿੱਚ ਪਾਣੀ ਦੇ ਵਿੱਚ ਤੈਰਦੀਆਂ ਹੈ। ਉਹ ਅਸੀਂ ਵੀ ਦਰਸ਼ਨ ਕੀਤੇ ਬਚਪਨ ਦੇ ਵਿੱਚ, ਹੁਣ ਉਹ ਚੀਜ਼ ਖਤਮ ਹੋ ਚੁੱਕੀ ਹੈ ਹੌਲੀ ਹੌਲੀ। ਪਰ ਉਹ ਜਿਹੜੇ ਹਵਾ ਦੇ ਰੁਖ ਦੇ ਨਾਲ ਆਰ ਪਾਰ ਤੈਰਦੇ ਰਹਿੰਦੇ ਸੀ, ਪਹਾੜੀਆਂ ਵਾਂਗੂ ਲੱਗਦੇ ਸੀਗੇ ਕਿ ਪਹਾੜੀਆਂ ਵਿੱਚ ਤੈਰਦੀਆਂ ਹੈ। ਉਹ ਚੀਜ਼ ਖਤਮ ਹੋ ਚੁੱਕੀ ਹੈ। ਸੋ ਇਹਦਾ ਜਿਹੜਾ ਹੈ, ਇੱਥੇ ਦਾ ਜਿਹੜਾ ਨਾਮ ਹੈ, ਪਹਿਲੇ ਸਿਕੰਦ ਪੁਰਾਣ ਦੇ ਵਿੱਚ ਇੱਥੇ ਦਾ ਜ਼ਿਕਰ ਆਉਂਦਾ ਹੈ। ਸਿਕੰਦ ਪੁਰਾਣ ਦੇ ਅਨੁਸਾਰ ਪਹਿਲੇ ਇਹਦਾ ਨਾਂ ਜਿਹੜਾ ਹਰੀਦੇਸ਼ਵਰ ਸੀਗਾ। ਕੁਝ ਜਗ੍ਹਾ ਹਿਰਦਾਲੇਸ਼ਵਰ ਲਿਖਿਆ ਹੈ, ਕੁਝ ਜਗ੍ਹਾ ਹਰੀਦੇਸ਼ਵਰ ਲਿਖਿਆ ਹੈ। ਸੋ ਜਿਹੜਾ Rewalsar Sahib ਜੀ ਗੁਰੂ ਸਾਹਿਬ ਦੇ ਆਉਣ ਤੋਂ ਬਾਅਦ ਇਸ ਤੇ ਦਾ ਨਾਂ ਪਿਆ। ਜਦੋਂ ਗੁਰੂ ਸਾਹਿਬ ਇੱਥੇ ਆਏ, ਉਸ ਵਕਤ ਇੱਥੇ ਦੋ ਕਬੀਲੇ ਰਹਿੰਦੇ ਸੀ, ਇੱਕ ਰਿਸ਼ੀ ਮੁਨੀਆਂ ਦਾ, ਇੱਕ ਜੱਛਾਂ ਦਾ। ਜਿਹੜਾ ਜੱਛਾਂ ਦਾ ਸਰਦਾਰ ਸੀ, ਕੁਬੇਰ ਨਾਂ ਦਾ ਰਾਖਸ਼ ਸੀਗਾ। ਜਦੋਂ ਵੀ ਰਿਸ਼ੀ ਮੁਨੀ ਕੋਈ ਹੋਮ ਜਗ ਤਪ ਕਰਦੇ ਸੀ, ਉਹ ਸੰਪੂਰਨ ਨਹੀਂ ਹੋਣ ਦਿੰਦਾ ਸੀ, ਵਿੱਚ ਵਿਘਨ ਪਾਉਂਦਾ ਸੀ। ਸੋ ਰਿਸ਼ੀ ਮੁਨੀਆਂ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ, ਫਰਿਆਦ ਕੀਤੀ ਕਿ ਸਾਨੂੰ ਇਹਦੇ ਕੋਲੋਂ ਮੁਕਤੀ ਦਿਵਾਓ। ਉਸ ਵਕਤ ਫਿਰ ਗੁਰੂ ਸਾਹਿਬ ਨੇ ਆਪਣੇ ਪੰਜ ਸਿੰਘ ਭੇਜੇ, ਉਸ ਨੂੰ ਬੁਲਾਇਆ ਗਿਆ। ਉਸ ਨੇ ਆਉਣ ਤੋਂ ਇਨਕਾਰ ਕਰ ਦਿੱਤਾ, ਹੰਕਾਰਿਆ ਸੀਗਾ, ਕਹਿੰਦਾ ਕਿ ਜਿਸ ਨੂੰ ਮੇਰੇ ਨਾਲ ਮਿਲਣ ਦੀ ਲੋੜ ਹੈ, ਆਪ ਆ ਕੇ ਮਿਲੇ। ਉਸ ਵਕਤ ਫਿਰ ਗੁਰੂ ਸਾਹਿਬ ਜਿਸ ਸਥਾਨ ਤੇ ਅੰਦਰ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਜਿੱਥੇ ਪਾਲਕੀ ਸਾਹਿਬ ਬਣੀ ਹੈ, ਉੱਥੇ ਇੱਕ ਪੱਥਰ ਦੀ ਸ਼ਿਲਾ ਸੀਗੀ, ਜਿੱਥੇ ਉੱਚੀ ਜਗ੍ਹਾ ਹੋਣ ਕਰਕੇ ਗੁਰੂ ਸਾਹਿਬ ਨੇ ਆਪਣਾ ਆਸਣ ਲਾਇਆ ਸੀਗਾ। ਉੱਥੇ ਬੈਠੇ ਬੈਠੇ ਆਪਣੇ ਧਨੁੱਖ ਤੇ ਤੀਰ ਚੜਾਇਆ, ਅਜੇ ਚਿਲਾ ਖਿੱਚਿਆ ਹੀ ਸੀਗਾ, ਚਲਾਇਆ ਨਹੀਂ ਸੀਗਾ ਤੀਰ। ਤੇ ਕਹਿੰਦੇ ਉਸ ਵਕਤ ਐਸਾ ਭਾਣਾ ਵਰਤਿਆ ਕਿ ਪਹਾੜੀਆਂ ਦੇ ਵਿੱਚੋਂ ਬਹੁਤ ਭਿਅੰਕਰ ਗਰਜਨਾ ਦੀ ਆਵਾਜ਼ ਹੋਈ, ਇੰਜ ਜਾਪਿਆ ਜਿਵੇਂ ਧਰਤੀ ਪਲਟ ਗਈ। ਜਦੋਂ ਕੁਬੇਰ ਨੇ ਦੇਖਿਆ ਕਿ ਕੋਈ ਅਵਤਾਰੀ ਪੁਰਖ ਹੈ, ਆ ਕੇ ਫਿਰ ਗੁਰੂ ਸਾਹਿਬ ਦੇ ਚਰਨਾਂ ਡਿੱਗ ਪਿਆ, ਬੇਨਤੀ ਕੀਤੀ ਕਿ ਮੇਰੇ ਕੋਲ 10,000 ਡਰਾਵਣੀ ਰਾਖਸ਼ ਫੌਜ ਹੈ, ਜੇ ਆਪ ਜੀ ਨੂੰ ਲੋੜ ਹੈ ਤੇ ਆਪਣੀ ਫੌਜ ਵੀ ਸ਼ਾਮਲ ਕਰ ਲਵੋ, ਜੰਗਾਂ ਯੁੱਧਾਂ ਦੇ ਵਿੱਚ ਕੰਮ ਆਏਗੀ ਤੇ ਮੇਰਾ ਉਧਾਰ ਕਰੋ। ਫਿਰ ਗੁਰੂ ਸਾਹਿਬ ਨੇ ਕੁਬੇਰ ਨੂੰ ਇਹ ਬਚਨ ਕੀਤੇ, ਭਾਈ ਤੂੰ ਵੀ ਗੁਪਤ ਰਹਿ, ਆਪਣੀ ਫੌਜ ਨੂੰ ਵੀ ਗੁਪਤ ਰੱਖ, ਭਜਨ ਬੰਦਗੀ ਕਰ। ਅਜੇ ਸਮਾਂ ਨਹੀਂ ਹੈ, ਕਿਸੇ ਨੂੰ ਡਰਾਉਣਾ ਸਤਾਉਣਾ ਨਹੀਂ ਜੇ, ਤੇਰੀ ਸੇਵਾ ਪ੍ਰਵਾਨ ਹੋਵੇਗੀ, ਤੇਰੀ ਸੇਵਾ ਲਵਾਂਗੇ। ਜੰਗਾਂ ਯੁੱਧਾਂ ਜਿੱਤਣ ਵਾਸਤੇ ਤਾਂ ਸਾਡੇ ਸਿੰਘ ਹੀ ਕਾਫੀ ਨੇ, ਪਰ ਤੂੰ ਇਸੇ ਸਥਾਨ ਤੇ ਰਹਿ ਕੇ ਬੰਦਗੀ ਕਰ। ਰਿਵਾਲ ਇੱਕ ਰਿਸ਼ੀ ਹੋਇਆ ਜਿਹੜਾ ਕਿ ਸਤਯੁਗ ਦੇ ਵਿੱਚ ਹੋਇਆ ਹੈ। ਕਹਿੰਦੇ ਰਿਵਾਲ ਰਿਸ਼ੀ ਦੀ ਇੰਨੀ ਭਗਤੀ ਹੋ ਗਈ, ਜਿਹੜਾ ਉਹਦਾ ਰਾਜ ਭਾਗ ਸੀਗਾ ਉਹਦੇ ਸਰੀਕੇ ਨੇ ਜੰਗ ਯੁੱਧ ਕਰਕੇ ਖੋਹ ਲਿਆ ਸੀਗਾ। ਜਦੋਂ ਉਹਦਾ ਰਾਜ ਭਾਗ ਖੁੱਸ ਗਿਆ ਤੇ ਦੁਖੀ ਰਹਿਣ ਲੱਗਿਆ, ਉਸ ਦੀ ਮਾਤਾ ਨੇ ਉਹਨੂੰ ਇਸ ਸਥਾਨ ਤੇ ਭੇਜਿਆ। ਰੇਵਾ ਦਾ ਪੁੱਤਰ ਰਿਵਾਲ, ਜਿਸ ਦੀ ਮਾਤਾ ਦਾ ਨਾਂ ਰੇਵਾ ਦੱਸਿਆ ਗਿਆ ਹੈ, ਰੇਵਾ ਨੇ ਉਸ ਨੂੰ ਇਸ ਸਥਾਨ ਤੇ ਭੇਜਿਆ ਕਿ ਉੱਥੇ ਜਾ ਕੇ ਤਪ ਕਰ, ਕਲਯੁਗ ਦੇ ਵਿੱਚ ਕੋਈ ਅਵਤਾਰੀ ਪੁਰਖ ਆਏਗਾ ਜਿਹੜਾ ਤੇਰਾ ਉਧਾਰ ਕਰੇਗਾ। ਫਿਰ ਰਿਵਾਲ ਰਿਸ਼ੀ ਦਾ ਇੰਨਾ ਤਪ ਹੋ ਗਿਆ ਸੀਗਾ ਕਿ ਉਹ ਇੱਛਾਧਾਰੀ ਸੱਪ ਬਣ ਗਿਆ ਸੀ, ਜੋ ਮਰਜ਼ੀ ਰੂਪ ਧਾਰਨ ਕਰਕੇ ਘੁੰਮਦਾ ਫਿਰਦਾ ਰਹਿੰਦਾ ਸੀ। ਰਿਵਾਲ ਰਿਸ਼ੀ ਨੇ ਵੀ ਗੁਰੂ ਸਾਹਿਬ ਦੇ ਚਰਨਾਂ 'ਚ ਆ ਕੇ ਨਮਸਕਾਰ ਕੀਤੀ, ਬੇਨਤੀ ਕੀਤੀ ਕਿ ਮੇਰੇ ਕੋਲ 96 ਕਰੋੜ ਸੱਪਾਂ ਦੀ ਫੌਜ ਹੈ, ਜੇ ਆਪ ਜੀ ਨੂੰ ਲੋੜ ਹੈ ਤੇ ਆਪਣੀ ਫੌਜ ਵਿੱਚ ਸ਼ਾਮਲ ਕਰ ਲਵੋ, ਜੰਗਾਂ ਯੁੱਧਾਂ ਦੇ ਵਿੱਚ ਕੰਮ ਆਏਗੀ, ਮੇਰਾ ਉਧਾਰ ਕਰੋ। ਜਿਹਨੂੰ ਕਿ ਭੁਜੰਗ ਸੈਨਾ ਵੀ ਕਿਹਾ ਗਿਆ ਹੈ। ਤੇ ਜਿਹੜਾ 96 ਕਰੋੜ ਖਾਲਸਾ ਪ੍ਰਗਟ ਹੋਣਾ, ਉਹ ਵੀ ਗੁਰੂ ਸਾਹਿਬ ਦਾ ਵਰ ਇੱਥੇ ਦਾ ਹੀ ਹੈ, ਇਸੇ ਸਥਾਨ ਦਾ।
ਉਹ ਇਸ ਸਥਾਨ ਦੇ ਉੱਤੇ ਹੈ ਜਿਹੜਾ ਵਰ ਦਿੱਤਾ ਹੋਇਆ ਗੁਰੂ ਸਾਹਿਬ।
ਹਾਂਜੀ ਹਾਂਜੀ। ਸੋ 96 ਕਰੋੜ ਜਦੋਂ ਰਵਾਲ ਨੂੰ ਵੀ ਗੁਰੂ ਸਾਹਿਬ ਨੇ ਫਿਰ ਇਹ ਬਚਨ ਕੀਤੇ ਤੇ ਰਵਾਲ ਨੂੰ ਗੁਰੂ ਸਾਹਿਬ ਨੇ ਕਿਹਾ ਵੀ ਸਮਾਂ ਆਏਗਾ, ਇੰਨਾ ਘੋਰ ਕਲਯੁਗ ਵਰਤੇਗਾ ਕਿ ਕਿਸੇ ਕਿਸਮ ਦੇ ਕੋਈ ਸਾਕ ਸੰਬੰਧ ਨਹੀਂ ਰਹਿਣਗੇ। ਮੰਦਰਾਂ 'ਚ ਬੈਠ ਕੇ ਪੁਜਾਰੀ ਸ਼ਰਾਬਾਂ ਪੀਣਗੇ, ਮੀਟ ਖਾਣਗੇ, ਘਰ ਘਰ ਕੰਜਰੀ ਨੱਚੇਗੀ। ਉਸ ਵਕਤ ਫਿਰ ਕਲਯੁਗ ਦਾ ਖਾਤਮਾ ਹੋਏਗਾ, ਜਿਸ 'ਚ ਦੱਸਿਆ ਕਿ 9 ਨੇਜੇ ਪਾਣੀ ਧਰਤੀ ਦੇ ਵਿੱਚ ਆਏਗਾ। ਇੱਕ ਨੇਜਾ 9 ਫੁੱਟ ਦਾ ਹੁੰਦਾ ਹੈ, 81 ਫੁੱਟ ਪਾਣੀ ਧਰਤੀ ਦੇ ਵਿੱਚ ਆਏਗਾ, ਜਿਸ ਦੇ ਨਾਲ ਦੁਨੀਆ ਦਾ ਖਾਤਮਾ ਦੱਸਿਆ ਹੈ। ਜਿਸ 'ਚ ਦੱਸਿਆ ਕਿ ਮਾਝਾ ਮਲੀਆ ਦੁਆਬਾ ਦਲੀਆ, ਜਿਹੜਾ ਮਾਝੇ ਦਾ ਇਲਾਕਾ ਮਲੀਆ ਮਲੇਟ ਹੋ ਜਾਏਗਾ, ਦੁਆਬਾ ਦਲੀਆ ਵਾਂਗੂ ਦਲ ਫੜ ਹੋ ਜਾਏਗਾ, ਪੀਸਿਆ ਜਾਏਗਾ। ਉਸ ਵਕਤ ਫਿਰ Rewalsar ਦੀ ਧਰਤੀ ਨੂੰ ਗੁਰੂ ਸਾਹਿਬ ਦਾ ਵਰ ਹੈ ਕਿ 12 ਕੋਹ ਤੇ ਦੀਵਾ ਜਗੇਗਾ, ਜਿਹਦੀ ਲੌ ਤੇ ਕੋਈ ਗੁਰ ਕਾ ਪਿਆਰਾ ਸਿੱਖ ਜਿਸ ਨੇ ਭਜਨ ਬੰਦਗੀ ਕੀਤੀ ਹੋਈ ਹੋਏਗੀ, ਉਸੇ ਨੂੰ ਉਸ ਭਿਆਨਕ ਸਮੇਂ ਦਾ ਪਤਾ ਲੱਗੇਗਾ। ਤੇ ਜਿਹੜਾ ਰਣਜੀਤ ਨਗਾਰਾ ਗੁਰੂ ਸਾਹਿਬ ਜੰਗਾਂ ਯੁੱਧਾਂ ਦੇ ਵਿੱਚ ਵਰਤਦੇ ਰਹੇ, ਉਹ ਵੀ ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਅਲੋਪ ਦੱਸਿਆ ਗਿਆ ਹੈ। ਤੇ ਉਹਦੇ ਬਾਰੇ ਵਿੱਚ ਵੀ ਗੁਰੂ ਸਾਹਿਬ ਦੇ ਬਚਨ ਹੈਗੇ ਕਿ ਜਦੋਂ ਸਮਾਂ ਆਏਗਾ ਉਹ ਆਪਣੇ ਆਪ ਕੁਦਰਤੀ ਤੌਰ ਤੇ ਵੱਜੇਗਾ।
ਰਣਜੀਤ ਨਗਾਰੇ ਦੀ ਥਾਪ ਤੇ ਤੇ ਜਿਹੜਾ 12 ਕੋਹ ਤੇ ਦੀਵਾ ਜਗੇਗਾ, ਉਹਦੀ ਲੌ ਤੇ ਹੀ ਜਿਹਦੀ ਬੰਦਗੀ ਹੋਏਗੀ, ਉਸੇ ਨੂੰ ਉਸ ਭਿਆਨਕ ਸਮੇਂ ਦਾ ਪਤਾ ਲੱਗੇਗਾ, ਜਿਹੜਾ ਬਚੇਗਾ। ਇਹ ਰਵਾਲ ਰਿਸ਼ੀ ਦੇ ਨਾਲ ਗੁਰੂ ਸਾਹਿਬ ਦੇ ਬਚਨ ਬਿਲਾਸ ਹੋਏ। ਫਿਰ ਰਵਾਲ ਨੂੰ ਗੁਰੂ ਸਾਹਿਬ ਨੇ ਕਿਹਾ ਕਿ ਜਾ, ਅਸੀਂ ਤੈਨੂੰ ਇਹੋ ਜਿਹਾ ਰਾਜ ਦੇ ਕੇ ਜਾ ਰਹੇ ਹਾਂ ਜਿਹੜਾ ਰਹਿੰਦੀ ਦੁਨੀਆ ਤੇਰੇ ਨਾਂ ਤੇ ਰਹੇਗਾ। ਕਿਉਂਕਿ ਰਵਾਲ ਰਿਸ਼ੀ ਦੀ ਜਿਹੜੀ ਭਗਤੀ ਸੀ, ਹੋਰ ਕੋਈ ਇੱਛਾ ਨਹੀਂ ਸੀਗੀ, ਸਿਰਫ ਰਾਜ ਭਾਗ ਦੀ ਇੱਛਾ ਸੀ। ਸੋ ਰਵਾਲ ਰਿਸ਼ੀ ਦੇ ਨਾਂ ਤੇ ਗੁਰੂ ਸਾਹਿਬ ਨੇ ਇਸ ਸਥਾਨ ਦਾ ਨਾਂ ਰਿਵਾਲਸਰ ਰੱਖਿਆ। ਸਰ ਸਰੋਵਰ ਨੂੰ ਕਹਿੰਦੇ ਆ, ਰਵਾਲ ਰਿਸ਼ੀ ਦਾ ਨਾਂ ਸੀਗਾ ਤੇ ਉਸੇ ਦੇ ਨਾਂ ਤੇ ਇਸ ਸਥਾਨ ਦਾ ਨਾਂ ਫਿਰ ਰਿਵਾਲਸਰ ਰੱਖਿਆ ਗਿਆ। ਇੱਕ ਮਹੀਨਾ ਇੱਥੇ ਰੁਕਣ ਤੋਂ ਬਾਅਦ ਗੁਰੂ ਸਾਹਿਬ ਮੰਡੀ ਚਲੇ ਗਏ। ਮੰਡੀ ਵਾਲੇ ਰਾਜੇ ਨੇ ਇੱਕ ਸੁੰਦਰ ਪਾਲਕੀ ਤਿਆਰ ਕਰਵਾ ਕੇ ਪਾਲਕੀ ਦੇ ਵਿੱਚ ਗੁਰੂ ਸਾਹਿਬ ਨੂੰ ਬਿਠਾ ਕੇ ਆਪ ਤੇ ਆਪਣੇ ਪੁੱਤਰਾਂ ਸਮੇਤ ਪਾਲਕੀ ਨੂੰ ਮੋਢਾ ਦੇ ਕੇ ਇੱਥੋਂ ਜਿਹੜਾ ਮੰਡੀ ਤੱਕ ਲੈ ਕੇ ਗਿਆ। ਇਤਿਹਾਸ ਮੁਤਾਬਕ ਜਿਹੜਾ ਉਸ ਵਕਤ ਐਸਾ ਭਾਣਾ ਵਰਤਿਆ ਹੈ ਕਿ 24 ਕਿਲੋਮੀਟਰ ਦਾ ਇੱਥੋਂ ਤੋਂ ਮੰਡੀ ਦਾ ਸਫ਼ਰ ਜਿਹੜਾ ਹੈ, ਪੂਰੇ ਸਫ਼ਰ ਦੇ ਵਿੱਚ ਜਿਹੜਾ ਪਾਲਕੀ ਦਾ ਵਜ਼ਨ ਜਿਹੜਾ ਹੈ ਉਹਨਾਂ ਦੇ ਮੋਢਿਆਂ ਤੇ ਨਹੀਂ ਆਇਆ। ਪਾਲਕੀ ਜਿਹੜੀ ਸਵਾ ਗਿੱਠ ਮੋਢਿਆਂ ਤੋਂ ਉੱਚੀ ਰਹੀ ਹੈ। ਇੱਥੋਂ ਜਾ ਕੇ ਫਿਰ 6 ਮਹੀਨੇ 18 ਦਿਨ ਗੁਰੂ ਸਾਹਿਬ ਮੰਡੀ ਰੁਕੇ ਹੈ। 6 ਮਹੀਨੇ 18 ਦਿਨ ਮੰਡੀ ਰੁਕਣ ਤੋਂ ਬਾਅਦ ਜਦੋਂ ਅਨੰਦਪੁਰ ਸਾਹਿਬ ਵਾਪਸ ਜਾਣ ਲੱਗੇ ਤੇ ਇੱਥੋਂ 16 ਕਿਲੋਮੀਟਰ ਤੇ ਇੱਕ ਹੋਰ ਸਥਾਨ ਹੈ ਗੁਰਦੁਆਰਾ ਗੁਰੂ ਕੋਠਾ ਸਾਹਿਬ, ਜਿੱਥੇ ਕਿ ਮੰਡੀ ਵਾਲੇ ਰਾਜੇ ਦੀ ਰਾਜ ਦੀ ਹੱਦ ਸੀ। ਉੱਥੇ ਰਾਜੇ ਦਾ ਕਿਲ੍ਹਾ ਸੀਗਾ ਸਿੱਧ ਕੋਟ। ਕੋਟ ਕਿਲ੍ਹੇ ਨੂੰ ਕਹਿੰਦੇ ਆ। ਸਿੱਧ ਸੈਨ ਰਾਜੇ ਦਾ ਨਾਂ ਸੀਗਾ, ਉਸੇ ਦੇ ਨਾਂ ਤੇ ਉਸ ਕਿਲ੍ਹੇ ਦਾ ਨਾਂ ਸਿੱਧ ਕੋਟ ਸੀਗਾ। ਉੱਥੇ ਤੱਕ ਰਾਜਾ ਜਿਹੜਾ ਹੈ ਆਪਣੇ ਪਰਿਵਾਰ ਸਮੇਤ ਗੁਰੂ ਸਾਹਿਬ ਨੂੰ ਵਿਦਾ ਕਰਨ ਆਇਆ। ਫਿਰ ਰਾਜੇ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਮੇਰੇ ਮਨ ਦੀ ਇੱਛਾ ਹੈ ਮੈਂ ਆਪ ਜੀ ਦੇ ਨਾਂ ਤੇ ਕਿਲ੍ਹਾ ਬਣਾਵਾਂ, ਜਿਹਦਾ ਨੀਂਹ ਪੱਥਰ ਆਪ ਜੀ ਆਪਣੇ ਹੱਥੀਂ ਰੱਖੋ। ਫਿਰ ਰਾਜੇ ਨੇ ਇੱਕ ਆਪਣੇ ਕਿਲ੍ਹੇ ਦੇ ਨਾਲ ਹੀ ਇੱਕ ਹੋਰ ਕਿਲ੍ਹਾ ਉਸਾਰਿਆ, ਜਿਹਦਾ ਨੀਂਹ ਪੱਥਰ ਗੁਰੂ ਸਾਹਿਬ ਨੇ ਆਪਣੇ ਹੱਥੀਂ ਰੱਖਿਆ, ਉਹਦਾ ਨਾਂ ਰੱਖਿਆ ਗੋਬਿੰਦਗੜ੍ਹ। ਫਿਰ ਗੁਰੂ ਸਾਹਿਬ ਨੇ ਰਾਜੇ ਨੂੰ ਕਿਹਾ, ਆਪਣੇ ਮਨ ਦੇ ਵਿੱਚ ਹੰਕਾਰ ਨਾ ਕਰੀਂ ਕਿ ਮੈਂ ਗੁਰੂ ਸਾਹਿਬ ਦੇ ਨਾਂ ਤੇ ਕਿਲ੍ਹਾ ਬਣਾਇਆ, ਮੇਰੇ ਸਿੰਘ ਆ ਕੇ ਇਸ ਨੂੰ ਫਤਿਹ ਕਰਨਗੇ। ਫਿਰ ਬਾਬੇ ਬੰਦੇ ਬਹਾਦਰ ਨੇ ਉਸ ਕਿਲ੍ਹੇ ਨੂੰ ਫਤਿਹ ਕੀਤਾ। ਉੱਥੋਂ ਫਿਰ ਗੁਰੂ ਸਾਹਿਬ ਜਿਹੜਾ ਹੈ ਨਦੌਣ ਹੁੰਦੇ ਹੋਏ ਅਨੰਦਪੁਰ ਸਾਹਿਬ ਵਾਪਸ ਚਲੇ ਗਏ। ਜਿਸ ਜਗ੍ਹਾ ਤੇ ਗੁਰਦੁਆਰਾ ਸਾਹਿਬ ਬਣ ਕੇ ਸੁਸ਼ੋਭਿਤ ਹੈ ਸੜਕ ਦੇ ਕੰਢੇ ਤੇ, ਉਸ ਸਥਾਨ ਤੇ ਪਿੱਪਲ ਦੇ ਬੂਟੇ ਥੱਲੇ ਗੁਰਦੁਆਰਾ ਸਾਹਿਬ ਬਣਿਆ ਹੈ, ਜਿੱਥੇ ਕਿ ਗੁਰੂ ਸਾਹਿਬ ਨੇ ਵਿਸ਼ਰਾਮ ਕੀਤਾ ਹੈ। ਤੇ ਜਿਹੜਾ ਕਿਲ੍ਹਾ ਸੀਗਾ ਉਹ ਉੱਪਰ ਪਹਾੜੀ ਦੇ ਉੱਤੇ ਜਾ ਕੇ ਸੀਗਾ, ਜਿਹੜਾ ਕਿ ਇਸ ਟਾਈਮ ਖੰਡਰ ਰੂਪ ਦੇ ਵਿੱਚ ਹੈ ਤੇ ਨਿਸ਼ਾਨ ਸਾਹਿਬ ਝੂਲਦਾ ਸਿਰਫ। ਫਿਰ 1928 ਦੇ ਵਿੱਚ ਮਹਾਰਾਜਾ ਕਪੂਰਥਲੇ ਦੀ ਬੇਟੀ ਮਹਾਰਾਣੀ ਅੰਮ੍ਰਿਤ ਕੌਰ, ਜਿਹੜੀ ਕਿ ਸੈਂਟਰ ਦੀ ਪਹਿਲੀ ਹੈਲਥ ਮਿਨਿਸਟਰ ਵੀ ਰਹੀ ਹੈ, ਉਸ ਦਾ ਵਿਆਹ ਫਿਰ ਮੰਡੀ ਵਾਲੇ ਰਾਜੇ ਜੋਗਿੰਦਰ ਸੈਨ ਨਾਲ ਹੋਇਆ। ਜਦੋਂ ਵਿਆਹ ਕੇ ਆਈ, ਉਸਨੇ ਇਹਨਾਂ ਸਥਾਨਾਂ ਦੇ ਦਰਸ਼ਨ ਕੀਤੇ, ਸਿੱਖ ਪਰਿਵਾਰ ਦੀ ਸੀਗੀ। ਇੱਥੇ ਉਦੋਂ ਗੁਰਦੁਆਰਾ ਸਾਹਿਬ ਨਹੀਂ ਬਣਿਆ ਸੀਗਾ। ਫਿਰ ਰਾਣੀ ਨੇ ਇੱਛਾ ਜ਼ਾਹਿਰ ਕੀਤੀ ਕਿਉਂ ਨਾ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਜਾਵੇ। ਫਿਰ ਦਰਬਾਰ ਸਾਹਿਬ ਦਾ ਨਕਸ਼ਾ ਲਿਆ ਕੇ 108 ਪੌੜੀਆਂ ਸੜਕ ਤੋਂ ਲੈ ਕੇ ਉੱਪਰ ਤੱਕ, ਤੇ ਜਿਹੜੀ ਅੰਦਰ ਅੰਦਰ ਦੀ ਇਮਾਰਤ ਜਿਹੜੀ ਪੱਥਰ ਦੀ ਬਣੀ ਹੋਈ ਹੈ, ਇਹ ਬਿਲਕੁਲ ਹੂਬਹੂ ਦਰਬਾਰ ਸਾਹਿਬ ਦੇ ਨਕਸ਼ੇ ਤੇ ਉਨਾ ਹੀ ਪੈਮਾਇਸ਼ ਹੈ ਅੰਦਰ ਦੀ ਹਾਲ ਦੀ ਜਿਹੜੀ ਹੈ। ਤੇ 1928 ਦੇ ਵਿੱਚ ਸੇਵਾ ਸ਼ੁਰੂ ਹੋਈ, 1930 ਦੇ ਵਿੱਚ ਸੰਪੂਰਨ ਹੋਈ। ਤੇ 28,000 ਪੱਥਰ ਤੇ 16,000 ਰੁਪਏ ਇਸ ਤੇ ਉਸ ਵਕਤ ਖਰਚਾ ਆਇਆ ਸੀਗਾ, ਜਿਹੜਾ ਰਾਜੇ ਨੇ ਆਪਣੇ ਖਜ਼ਾਨੇ ਚੋਂ ਦਿੱਤਾ ਸੀਗਾ। ਨਾ ਤੇ ਇਹਦੇ 'ਚ ਕੋਈ ਸੀਮਿੰਟ ਲੱਗਾ ਹੈ, ਨਾ ਸਰੀਆ ਲੱਗਾ, ਸਾਰੀ ਹੀ ਚੂਨੇ ਦੀ ਤੇ ਮਾਂਹ ਦੇ ਆਟੇ ਵਾਲੀ ਚੁਣਾਈ ਹੈ, ਜਿਹੜੀ ਹਲਕੀ ਹਲਕੀ ਟੀਪ ਹੋਈ ਹੈ, ਬਾਅਦ 'ਚ ਹੋਈ ਹੈ। ਬਾਕੀ ਪੂਰਾ ਬਿਲਡਿੰਗ
ਜਿਹੜੀ ਇੱਥੇ ਇਮਾਰਤ ਹੈਗੀ ਉਹ ਬਿਲਕੁਲ ਜਿਹੜੀ ਪੁਰਾਤਨ ਹੈਗੀ ਹੈ।
ਪੁਰਾਤਨ ਹੀ ਹੈ ਜੀ, ਬਿਲਕੁਲ। ਤੇ 1930 ਦੀ ਵਿਸਾਖੀ ਵਾਲੇ ਦਿਨ ਦਰਬਾਰ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਲਿਆ ਕੇ ਪਹਿਲਾ ਪ੍ਰਕਾਸ਼ ਇਸ ਸਥਾਨ ਤੇ ਕੀਤਾ ਗਿਆ। ਉਸ ਵਕਤ ਇੱਥੇ ਵੀ ਉਹੀ ਹੁਕਮਨਾਮਾ ਆਇਆ ਸੀਗਾ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ। ਪਹਿਲਾ ਹੁਕਮਨਾਮਾ ਇਸ ਸਥਾਨ ਤੇ ਆਇਆ ਸੀਗਾ। ਤੇ 1982 ਦੇ ਵਿੱਚ ਫਿਰ ਸੰਤ ਬਾਬਾ ਲਾਭ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ, ਅਨੰਦਪੁਰ ਸਾਹਿਬ ਵਾਲਿਆਂ ਨੇ ਸੇਵਾ ਸੰਭਾਲੀ। ਤੇ ਪਿਛਲੇ 2 ਸਾਲ ਤੱਕ ਜਿਹੜਾ ਇਸ ਸਥਾਨ ਦਾ ਪ੍ਰਬੰਧ ਜਿਹੜਾ ਹੈ ਕਾਰ ਸੇਵਾ ਵੱਲੋਂ ਚੱਲ ਰਿਹਾ ਸੀਗਾ। ਤੇ ਇਸ ਸਥਾਨ ਤੇ ਇੱਕ ਪੁਰਾਤਨ ਬਾਉਲੀ ਸਾਹਿਬ ਵੀ ਸੀਗੀ, ਜਿਹੜੀ ਕਿ ਗੁਰੂ ਸਾਹਿਬ ਦੇ ਸਮੇਂ ਦੀ ਦੱਸੀ ਜਾਂਦੀ ਹੈ, ਤੇ ਉਹ ਕਿਸੇ ਵਕਤ ਪੂਰ ਦਿੱਤੀ ਗਈ ਸੀਗੀ। ਜਦੋਂ ਉਹਦਾ ਥੋੜ੍ਹਾ ਥੋੜ੍ਹਾ ਇਤਿਹਾਸ ਦੇ ਬਾਰੇ ਪਤਾ ਲੱਗਾ, ਉਹ ਦੁਬਾਰਾ ਕਢਾਈ ਗਈ ਹੈ ਤੇ ਉਹ ਦੁਬਾਰਾ ਉਹ ਸੰਗਤਾਂ ਦੇ ਦਰਸ਼ਨਾਂ ਲਈ ਖੋਲ੍ਹ ਦਿੱਤੀ ਗਈ ਹੈ। ਇਸ ਹੁਣ ਇਸ ਕੁਝ ਸਮਾਂ ਹਾਂਜੀ, ਹਾਂਜੀ।
ਥੱਲੇ ਨੀਚੇ ਹੈਗੀ ਹੈ ਨਾ? ਥੱਲੇ।
ਹਾਂਜੀ, ਪਰ ਜਿਹੜੀ ਬਾਉਲੀ ਸਾਹਿਬ ਹੈ ਉਹ ਪੁਰਾਤਨ ਹੀ ਹੈ ਤੇ ਜਿਹੜੀ ਇਹ ਰਸਤਾ ਉਹਦਾ ਜਿਹੜਾ ਉਹ ਦੁਬਾਰਾ ਬਣਾਇਆ ਗਿਆ, ਕਿਉਂਕਿ ਉੱਪਰ ਕਮਰੇ ਬਣੇ ਹੋਏ ਸੀਗੇ, ਉਹ ਕਮਰੇ ਤੋੜ ਕੇ ਫਿਰ ਦੁਬਾਰਾ ਉਹਨੂੰ ਪ੍ਰਗਟ ਕੀਤਾ ਗਿਆ ਸੰਗਤ ਦੇ ਦਰਸ਼ਨਾਂ ਲਈ। ਤੇ ਇਸ ਸਥਾਨ ਦਾ ਹੁਣ ਜਿਹੜਾ ਪ੍ਰਬੰਧ ਹੈ, ਇਸ ਇਲਾਕੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਪ੍ਰਬੰਧਕ ਕਮੇਟੀ, ਇਤਿਹਾਸਿਕ ਗੁਰਦੁਆਰਾ Rewalsar Sahib, ਇਤਿਹਾਸਿਕ ਗੁਰਦੁਆਰਾ ਗੁਰੂ ਕੋਠਾ ਸਾਹਿਬ, ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਨੇਰ ਚੌਕ ਸਾਹਿਬ ਵਾਲੇ ਵੱਲੋਂ ਚਲਾਇਆ ਜਾ ਰਿਹਾ ਹੈ। 24 ਘੰਟੇ ਲੰਗਰ ਰਿਹਾਇਸ਼ ਦਾ ਪ੍ਰਬੰਧ ਸਾਧ ਸੰਗਤ ਦੇ ਲਈ ਹੈ। ਤੇ ਇਸ ਸਥਾਨ ਤੇ ਜਿਹੜੀਆਂ ਹੋਣ ਵਾਲੀਆਂ ਸੇਵਾਵਾਂ ਹੈ, ਜੋ ਕਿ ਜ਼ਰੂਰੀ ਲੋੜਾਂ ਹੈ, ਉਹ ਸੰਗਤਾਂ ਨੂੰ ਬੇਨਤੀ ਹੈ, ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਨੂੰ, ਕਿਉਂਕਿ ਜੋ ਵੀ ਪ੍ਰਬੰਧ ਹੋਣਗੇ, ਸੰਗਤ ਜਿੰਨੇ ਵਧੀਆ ਪ੍ਰਬੰਧ ਹੋਣਗੇ, ਸੰਗਤਾਂ ਦੀ ਸਹੂਲਤ ਉਨੀ ਵਧੀਆ ਅਸੀਂ ਸੇਵਾ ਕਰ ਸਕਦੇ ਹਾਂ। ਤੇ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਚੀਜ਼ਾਂ ਚੱਲਣੀਆਂ ਨੇ, ਇਹ ਸੇਵਾਵਾਂ ਚੱਲਣੀਆਂ ਨੇ। ਇੱਥੇ ਸਭ ਤੋਂ ਵੱਡੀ ਜਿਹੜੀ ਇਸ ਟਾਈਮ ਜੋ ਲੋੜ ਹੈ, ਉਹ ਇਮਾਰਤਾਂ ਦੀ ਹੈ। ਇਮਾਰਤਾਂ ਸਾਡੀਆਂ ਜਿਹੜੀ ਪੁਰਾਤਨ ਹੋ ਚੁੱਕੀਆਂ, ਕਾਫੀ ਸਮਾਂ ਹੋ ਗਿਆ ਪਰ ਬਣੀਆਂ ਨੂੰ। ਨਵੀਆਂ ਜਿਹੜੀਆਂ ਇਮਾਰਤਾਂ ਬਣੀਆਂ, ਉਹਨਾਂ ਨੂੰ ਵਾਸਤੇ ਜਿਹੜੀ ਹੈ ਸੇਵਾਵਾਂ ਦੀ ਲੋੜ ਹੈ। ਤੇ ਸਾਧ ਸੰਗਤ, ਦੇਸ਼ ਵਿਦੇਸ਼ 'ਚ ਵਸਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਇਹਨਾਂ ਸੇਵਾਵਾਂ ਦੇ ਵਿੱਚ ਹਿੱਸੇ ਪਾ ਕੇ ਆਪਣਾ ਜਨਮ ਸਫਲਾ ਕਰੋ। ਇਸ ਸਥਾਨ ਦਾ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਤੁਸੀਂ ਦੇਖਿਆ ਕਿ ਇਸ ਅਸਥਾਨ ਦੇ ਉੱਤੇ ਗੁਰੂ ਸਾਹਿਬਾਨ ਦੇ ਪਰਿਵਾਰ ਨੇ ਚਰਨ ਪਾਏ ਨੇ ਤੇ ਇਸ ਧਰਤੀ ਨੂੰ ਚਾਰ ਚੰਨ ਲੱਗੇ ਨੇ। ਕਿੱਥੋਂ ਰਾਜਿਆਂ ਤੋਂ ਲੈ ਕੇ ਬਾਬਾ ਜੀ ਨੇ ਇਤਿਹਾਸ ਜਿਹੜਾ ਆ ਪੂਰਾ ਸਿਰਜਦਾ ਕੀਤਾ ਆ ਕਿ ਅਸੀਂ ਲੋਕ ਵਾਂਝੇ ਜ਼ਰੂਰ ਰਹਿ ਜਾਂਦੇ ਹਾਂ ਇਤਿਹਾਸ ਤੋਂ, ਤੇ ਸਾਡੀ ਕਿਤੇ ਨਾ ਕਿਤੇ ਕੋਸ਼ਿਸ਼ ਜ਼ਰੂਰ ਰਹਿੰਦੀ ਆ ਕਿ ਅਸੀਂ ਵੀ ਜਿਹੜਾ ਆ ਜਿੱਥੇ ਵੀ ਜਾਈਏ ਉੱਥੇ ਗੁਰਧਾਮਾਂ ਦੇ ਦਰਸ਼ਨ ਤੁਹਾਨੂੰ ਜ਼ਰੂਰ ਕਰਾਈਏ। ਤੇ ਅੱਜ ਦਾ ਇਤਿਹਾਸ ਅਸੀਂ ਵੀ ਸੁਣਿਆ ਆ, ਇਹ ਤੁਸੀਂ ਵੀ ਸੁਣੋ ਕਿ ਕੀ ਸੀ ਇਹ ਪੁਰਾਤਨ ਇਤਿਹਾਸ, ਤੇ ਆਪਣੇ ਬੱਚਿਆਂ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਇਓ। ਜਿਹੜੇ ਲੋਕ ਇੱਥੇ ਆਉਂਦੇ ਨੇ, ਚਾਹੇ ਉਹ ਆਪਣੇ ਘੁੰਮਣ ਫਿਰਨ ਆਉਂਦੇ ਨੇ, ਤੇ ਇਸ ਇਤਿਹਾਸ ਤੋਂ ਵਾਂਝੇ ਨਾ ਹੋਇਓ, ਇਸ ਇਤਿਹਾਸ ਨੂੰ ਵੀ ਜਿਹੜਾ ਵਾ ਜਾਣੂ ਬੱਚਿਆਂ ਨੂੰ ਜ਼ਰੂਰ ਕਰਾਇਓ। ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ Rewalsar Sahib ਤੋਂ ਦੱਸ ਰਹੇ ਹਾਂ। ਕੈਮਰਾ ਪਰਸਨ ਦੇ ਨਾਲ ਬਲਜੀਤ ਸਿੰਘ ਲੰਮ ਦੀ ਰਿਪੋਰਟ, Rewalsar Sahib।
96 ਕਰੋੜ ਜਦੋਂ ਰਵਾਲ ਨੂੰ ਵੀ ਗੁਰੂ ਸਾਹਿਬ ਨੇ ਫਿਰ ਇਹ ਬਚਨ ਕੀਤੇ ਤੇ ਰਵਾਲ ਨੂੰ ਗੁਰੂ ਸਾਹਿਬ ਨੇ ਕਿਹਾ ਵੀ ਸਮਾਂ ਆਏਗਾ, ਇੰਨਾ ਘੋਰ ਕਲਯੁਗ ਵਰਤੇਗਾ ਕਿ ਕਿਸੇ ਕਿਸਮ ਦੇ ਕੋਈ ਸਾਕ ਸੰਬੰਧ ਨਹੀਂ ਰਹਿਣਗੇ। ਮੰਦਰਾਂ 'ਚ ਬੈਠ ਕੇ ਪੁਜਾਰੀ ਸ਼ਰਾਬਾਂ ਪੀਣਗੇ, ਮੀਟ ਖਾਣਗੇ, ਘਰ ਘਰ ਕੰਜਰੀ ਨੱਚੇਗੀ। ਉਸ ਵਕਤ ਫਿਰ ਕਲਯੁਗ ਦਾ ਖਾਤਮਾ ਹੋਏਗਾ, ਜਿਸ 'ਚ ਦੱਸਿਆ ਕਿ ਨੌ ਨੇਜੇ ਪਾਣੀ ਧਰਤੀ ਦੇ ਵਿੱਚ ਆਏਗਾ। ਇੱਕ।